ਪਿਛਲੇ ਦਿਨੀ ਬਰਗਰ ਖਾਨ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਜਿਹੜੀ ਲੜਾਈ ਹੋਈ ਸੀ, ਉਹਦੇ ਵਿੱਚ ਇੱਕ ਨਵਾਂ ਮੋੜ ਵੀ ਜਿਹੜਾ ਸਾਹਮਣੇ ਆਇਆ। ਪਹਿਲਾਂ ਇੱਕ CCTV ਸਾਹਮਣੇ ਆਈ ਸੀ, ਜਦੋਂ ਬਰਗਰ ਖਾਨ ਨੂੰ ਲੈ ਕੇ ਨੇ ਇੱਕ ਸ਼ਖਸ ਨੇ ਜਿਹੜੀ ਆ ਉਹ ਕੁੱਟਮਾਰ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਲੇਕਿਨ ਹੁਣ ਜਿਹੜੀ ਦੂਜੀਆਂ ਤਸਵੀਰਾਂ ਸਾਹਮਣੇ ਆਈਆਂ ਵੀ ਦੂਸਰੇ ਸ਼ਖਸ ਦੀ ਵੀ ਜਿਹੜੀ ਆ ਦੂਜੀ ਧਿਰ ਵੱਲੋਂ ਉਹ ਕੁੱਟਮਾਰ ਕੀਤੀ ਗਈ ਹੈ ਤੇ ਜੰਮ ਕੇ ਜਿਹੜੀ ਆ ਉਹਦੀ ਕੁੱਟਮਾਰ ਕੀਤੀ ਗਈ ਹੈ ਤੇ ਉਹਦੀਆਂ CCTV ਵੀ ਜਿਹੜੀਆਂ ਉਹ ਸਾਹਮਣੇ ਆਈਆਂ, ਜੋ ਦਰਸਾਉਂਦੀਆਂ ਵੀ ਇਹ ਜਿਹੜਾ ਝਗੜਾ ਹੈਗਾ ਕਿੰਨਾ ਜਿਹੜਾ ਖੂਨੀ ਰੂਪ ਜਿਹੜਾ ਉਹ ਧਾਰਨ ਕਰ ਚੁੱਕਾ ਤੇ ਕਿੰਨਾ ਵੱਧ ਚੁੱਕਾ, ਕਿਉਂਕਿ ਲਗਾਤਾਰ ਜਿਹੜੇ ਦੀਆਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਵੀ ਛੋਟੀ ਛੋਟੀ ਗੱਲ ਨੂੰ ਜਿਹੜਾ ਝਗੜਾ ਇੰਨਾ ਬਣ ਜਾਂਦਾ ਕਿ ਇੱਕ ਦੂਜੇ ਦੇ ਖੂਨ ਦੇ ਜਿਹੜੇ ਆ ਪਿਆਸੇ ਹੁੰਦੇ ਵੀ ਜਿਹੜੇ ਸਾਫ਼ ਤੌਰ ਤੇ ਦਿਖਾਈ ਦਿੰਦੇ ਆ। ਇਹ ਜਿਹੜੀ ਤਸਵੀਰਾਂ ਆਈਆਂ ਨੇ ਵੀ ਸਾਹਮਣੇ ਜ਼ਿਲ੍ਹਾ ਫਿਰੋਜ਼ਪੁਰ ਦੀਆਂ, ਜੋ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਵੀ ਕਿਸ ਤਰ੍ਹਾਂ ਵੀ ਛੋਟੀ ਜਿਹੀ ਗੱਲ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਝਗੜਾ ਹੋਇਆ। ਪਹਿਲਾਂ ਇੱਕ ਧਿਰ ਵੱਲੋਂ ਜਿਹੜਾ ਝਗੜੇ ਦੀ ਵੀਡੀਓ ਸਾਹਮਣੇ ਆਈ ਸੀ, ਹੁਣ ਦੂਜੀ ਧਿਰ ਦੀ ਜਿਹੜੀ ਆ ਉਹ ਝਗੜਾ ਦੀ ਵੀਡੀਓ ਜਿਹੜੀ ਆ ਸਾਹਮਣੇ ਆਈ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਇਹ ਤਿੰਨ ਤੋਂ ਚਾਰ ਜਿਹੜੇ ਲੋਕ ਨੇ ਉਹ ਇੱਕ ਸ਼ਖਸ ਦੀ ਕਿਵੇਂ ਜਿਹੜੀ ਆ ਕੁੱਟਮਾਰ ਕਰਦੇ ਹੋਏ ਦਿਖਾਈ ਦੇ ਰਹੇ ਆ। ਇਸ ਮਾਮਲੇ ਵਿੱਚ ਜਿਹੜੇ ਆ ਸੱਟਾਂ ਵੀ ਵੱਜੀਆਂ ਤੇ ਜਿਹੜਾ ਪੀੜਿਤ ਹੈਗਾ ਉਹ ਹਸਪੀਟਲ ਵੀ ਦਾਖਲ ਹੋਇਆ ਤੇ ਇੱਕ ਦੂਜੇ ਨੇ ਤੇ ਜਿਹੜੇ ਦੋਸ਼ ਪ੍ਰਤੀਦੋਸ਼ ਜਿਹੜੇ ਆ ਉਹ ਲੱਗਦੇ ਹੋਏ ਸਾਫ਼ ਤੌਰ ਤੇ ਦਿਖਾਈ ਦਿੱਤੇ ਆ। ਤੇ ਹੁਣ ਜਿਹੜੀ ਮੰਗ ਵੀ ਉਹ ਕੀਤੀ ਜਾ ਰਹੀ ਆ ਵੀ ਜਿਹੜਾ ਵੀ ਦੋਸ਼ੀਆਂ ਦੇ ਖਿਲਾਫ ਜਿਹੜੇ ਵੀ ਹੈਗੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਦੋਵੇਂ ਧਿਰਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਵੀ ਪੁਲਿਸ ਇਸ ਜਿਹੜੇ ਮਾਮਲੇ ਵਿੱਚ ਕਿਸ ਤਰ੍ਹਾਂ ਦਾ ਕਦਮ ਉਠਾਉਂਦੀ ਹੈ ਤੇ ਕਿੰਨਾ ਲੋਕਾਂ ਦੇ ਖਿਲਾਫ ਜਿਹੜਾ ਉਹ ਮਾਮਲਾ ਦਰਜ ਕਰਦੀ ਹੈ, ਕਿਉਂਕਿ ਦੋਵੇਂ ਧਿਰਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ ਵੀ ਇੱਕ ਦੂਸਰੇ ਨਾਲ ਕੁੱਟਮਾਰ ਕਰਨ ਦੇ, ਤੇ CCTV ਵੀ ਜਿਹੜੀਆਂ ਸਾਹਮਣੇ ਆਈਆਂ, ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਉਹ ਦਰਸਾਉਂਦੀਆਂ ਵੀ ਪਹਿਲਾਂ ਇੱਕ ਧਿਰ ਦੀ ਜਿਹੜੀ ਆ ਵੀਡੀਓ ਸਾਹਮਣੇ ਆਈ ਸੀ, ਹੁਣ ਦੂਜੀ ਧਿਰ ਦੀ ਵੀ ਜਿਹੜੀ ਆ ਵੀਡੀਓ ਉਹ ਸਾਹਮਣੇ ਆਈ ਹੈ। ਤੇ ਹੁਣ ਦੇਖਣਾ ਵੀ ਪੁਲਿਸ ਨੇ ਵੀ ਇਸ ਮਾਮਲੇ ਵਿੱਚ ਕੀ ਇਨਸਾਫ ਕਰਦੀ ਹੈ ਤੇ ਕਿੰਨੇ ਲੋਕਾਂ ਤੇ ਜਿਹੜੀ ਆ ਕਾਰਵਾਈ ਅਮਲ 'ਚ ਲਿਆਂਦੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਸ਼ੁਭ ਨਾਮ ਜੀ ਪੂਰਨ ਸਿੰਘ ਹੈ, ਪਿਤਾ ਮੇਰੇ ਦਾ ਨਾਮ ਰਾਮ ਸਿੰਘ ਹੈ। ਅਸੀਂ ਪਿੰਡ ਲਖਮੀਰ ਕੇ ਉਤਾੜ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਜਿਹੜੇ ਤੁਹਾਡੇ ਤੇ ਇਲਜ਼ਾਮ ਕੋਈ ਲੱਗੇ ਨੇ ਕੁੱਟਮਾਰ ਦੇ, ਔਰਤਾਂ ਨਾਲ ਵੀ ਕੁੱਟਮਾਰ ਕੀਤੀ, ਕੀ ਮਾਮਲਾ, ਕੀ ਵਜ੍ਹਾ ਕੀ ਸਰ?
ਵੇਖੋ ਜੀ, ਔਰਤਾਂ ਨੂੰ ਕੋਈ ਕੁੱਟਮਾਰ ਨਹੀਂ ਹੋਈ। ਮੈਂ ਆਪਣੀ ਬੇਟੀ ਨੂੰ ਸਕੂਲ ਰੋਜ਼ਾਨਾ ਦੀ ਤਰ੍ਹਾਂ ਛੱਡ ਕੇ ਆ ਰਹੀ ਸੀ ਵਾਪਸ। ਮੈਂ ਦੇਖਿਆ ਕਿ ਜਦੋਂ ਇਹਨਾਂ ਦੇ ਮੈਂ ਪਿੱਛੇ ਇਹਨਾਂ ਨਾਲ ਕੁਝ ਸ਼ਰਾਰਤੀ ਅਨਸਰ ਸੀਗੇ, ਅਣਪਛਾਤੇ ਬੰਦੇ, ਇਹਨਾਂ ਕੋਲ ਕਾਪੇ ਕਿਰਪਾਨਾਂ ਸੀਗੇ, ਠੀਕ ਹੈ ਜੀ, ਸਾਡੇ ਕੋਲ ਉਹ ਵੀਡੀਓ ਮੌਜੂਦ ਹੈਗੀਆਂ ਨੇ। ਕੋਲੋਂ ਲੰਘ ਕੇ ਆਇਆ ਤੇ ਅੱਗੇ ਸਰਜੀਤ ਸਿੰਘ ਦੇ ਘਰ ਵਿੱਚ ਹਮਲਾ ਕੀਤਾ ਸੁਖਵਿੰਦਰ ਸਿੰਘ ਪੁੱਤਰ ਜੰਗੀਰ ਸਿੰਘ ਨੇ, ਨਾਲ ਉਹਦੇ ਤਿੰਨ ਸਾਥੀ ਅਣਪਛਾਤੇ, ਉਹਦੇ ਘਰ ਵਾਲੀ ਗੁਰਮੀਤ ਸਿੰਘ, ਦੋ ਉਹਦੇ ਬੇਟੇ, ਉਹਦੇ ਘਰ ਵਾਲੀ, ਠੀਕ ਹੈ, ਪਰਮਜੀਤ ਕੌਰ ਪਤਨੀ ਸੁਖਵਿੰਦਰ ਸਿੰਘ ਜੀ। ਇਹਨਾਂ ਸਾਰਿਆਂ ਨੂੰ ਉੱਥੇ ਘਰ ਵਿੱਚ ਮੌਜੂਦ ਸੀ। ਉੱਥੇ ਇਹ ਮੋਟਰਸਾਈਕਲ ਛੱਡ ਕੇ ਭੱਜੇ ਨੇ। ਪਹਿਲਾਂ ਸੱਟ ਮਾਰੀ ਹੈ ਜਦੋਂ ਮੈਂ ਬਾਈਕ ਦਾ ਸਟੈਂਡ ਲਾਇਆ ਜੀ। ਮੈਂ ਇਹਨਾਂ ਨੂੰ ਕਿਹਾ ਵੀ ਸ਼ਰਮ ਕਰੋ, ਤੁਹਾਡੇ ਮੱਥੇ ਤੇ ਲੜਾਈਆਂ ਲਿਖੀਆਂ ਹੋਈਆਂ ਨੇ ਜੀ, ਤੁਸੀਂ ਲੜਨਾ ਹੈ। ਤੇ ਇਹ ਉਨੀ ਦੇਰ ਨੂੰ ਜਿਹੜੇ ਹੈਗਾ ਸੁਖਵਿੰਦਰ ਸਿੰਘ ਨੇ ਗੰਡਾਸੀ ਮਾਰੀ ਹੈ ਆਪਣੇ ਅਰਸ਼ਦੀਪ ਸਿੰਘ ਦੇ ਜੀ, ਪੁੱਤਰ ਸਰਜੀਤ ਸਿੰਘ ਦੇ, ਉਹ ਖੂਨ ਨਾਲ ਲੱਥਪੱਥ ਹੋ ਗਿਆ ਜੀ। ਮੈਂ ਸਟੈਂਡ ਲਾਉਂਦਾ ਰਹਿ ਗਿਆ ਜੀ। ਮੈਂ ਕਿਹਾ ਵੀ ਭਾਜੋ ਤੁਸੀਂ, ਮੁੰਡੇ ਨੂੰ ਸੱਟ ਲੱਗ ਗਈ, ਕਿਉਂ ਮਾਰਦੇ ਜੀ? ਇੰਨੀ ਦੇਰ ਉਹਨਾਂ ਨੇ ਮੇਰੇ ਤੇ ਵੀ ਹਮਲਾ ਕਰ ਦਿੱਤਾ। ਗੁਰਮੀਤ ਸਿੰਘ ਨੇ ਮੇਰੇ ਮਾਰਿਆ ਜੀ, ਮੇਰੇ ਗੰਡਾਸੀ ਮਾਰੀ ਹੈ, ਜਿੱਥੇ ਮੇਰੇ ਇੱਥੇ ਟਾਂਕੇ ਲੱਗੇ ਜੀ, ਪੱਟੀ ਮੇਰੇ ਲੱਗੀ ਹੋਈ ਹੈ।
ਤੇ ਵਜ੍ਹਾ ਕੀ ਹੋਈ ਲੜਾਈ ਦੀ?
ਲੜਾਈ ਦੇ ਜੀ, ਇਹ ਡੇਲੀ ਸ਼ਰਾਬਾਂ ਪੀ ਕੇ ਰੋਜ਼ ਉੱਥੇ ਪਰਮਜੀਤ ਕੌਰ ਪਤਨੀ ਸਰਜੀਤ ਸਿੰਘ ਘਰ ਵਿੱਚ ਇਕੱਲੀ ਮੌਜੂਦ ਹੁੰਦੀ। ਜਦੋਂ ਸਰਜੀਤ ਸਿੰਘ ਕੰਮ ਚਲਾ ਜਾਂਦਾ, ਭੱਠੇ ਤੇ ਮਜ਼ਦੂਰੀ ਦਾ ਕੰਮ ਕਰਦਾ, ਬੱਚੇ ਸਕੂਲ ਚਲੇ ਜਾਂਦੇ ਆ, ਉਸ ਔਰਤ ਨੂੰ ਗਲਤ ਹਰਕਤਾਂ ਕਰਕੇ ਲੰਘਦੇ ਜੀ, ਗਲਤ ਅਸ਼ਲੀਲ ਇਸ਼ਾਰੇ ਕਰਦੇ ਆ।
ਕਿਹਨੂੰ ਲੱਗਦੇ ਨੇ?
ਪਰਮਜੀਤ ਕੌਰ ਨੂੰ, ਪਤਨੀ ਸਰਜੀਤ ਸਿੰਘ ਦੀ ਜੀ, ਗਲਤ ਇਸ਼ਾਰੇ, ਅਸ਼ਲੀਲ ਹਰਕਤਾਂ ਕਰਕੇ ਲੰਘਦੇ ਆ ਜੀ। ਇਹ ਸਾਡੇ ਨਿੱਜੀ ਖੇਤ ਵਿੱਚੋਂ ਲੰਘਦੇ ਆ, ਕਿਉਂਕਿ ਸਾਡੀ ਸਕੀ ਭਤੀਜੀ, ਸਾਡੇ ਤਾਈ ਦੀ ਪੋਤਰੀ, ਇਸ ਗੁਰਮੀਤ ਸਿੰਘ ਦੋਸ਼ੀ, ਸੁਖਵਿੰਦਰ ਸਿੰਘ ਦੋਸ਼ੀ ਵਗੈਰਾ ਦੇ ਇਹਨਾਂ ਦੀ ਭਰਾ ਦੀ ਜਿਹੜੀ ਮਿਸਿਜ ਹੈ, ਉਹਦੇ ਘਰ ਵਿਆਹੀ ਹੋਈ ਹੈ, ਜਿਹਦੀ ਵਜ੍ਹਾ ਕਰਕੇ ਸਾਡੀ ਇਹਨਾਂ ਨਾਲ ਦੂਰ ਨੇੜੇ ਦੀ ਰਿਸ਼ਤੇਦਾਰੀ ਵੀ ਬਣਦੀ ਹੈ। ਇਸ ਵਜ੍ਹਾ ਕਰਕੇ ਅਸੀਂ ਆਪਣੇ ਨਿੱਜੀ ਫਸਲ ਦੇ ਵਿੱਚ ਇਹਨਾਂ ਨੂੰ ਅਸੀਂ ਲੰਘਣ ਦਿੰਦੇ ਹਾਂ ਵੀ ਚਲੋ ਕੋਈ ਨਹੀਂ, ਸਾਡੀ ਰਿਸ਼ਤੇਦਾਰੀ ਹੈ। ਪਰ ਇਹਨਾਂ ਨੇ ਉਸ ਚੀਜ਼ ਦਾ ਨਾਜਾਇਜ਼ ਫਾਇਦਾ ਉਠਾਇਆ ਹੈ ਤੇ ਇਹਨਾਂ ਨੇ ਜਾਨਲੇਵਾ ਸੱਟਾਂ ਮਾਰੀਆਂ, ਘਰ 'ਚ ਹਮਲਾ ਕੀਤਾ ਜੀ। ਘਰ 'ਚ ਮੌਜੂਦਾ ਮੋਟਰਸਾਈਕਲ ਵੀ ਇਹਨਾਂ ਦਾ ਛੱਡ ਕੇ ਭੱਜੇ ਨੇ, ਕਹੀ ਛੱਡ ਕੇ ਭੱਜਿਆ। ਹੋਰ ਇਹਨਾਂ ਗੰਡਾਸੀ ਇੱਕ ਪਈ ਉੱਥੇ, ਚੱਪਲਾਂ ਪਈਆਂ, ਉਹ ਉੱਥੇ ਪਈਆਂ ਜੀ। ਉੱਥੇ ਬੰਦੇ ਨੇ ਮਨੋਜ ਉੱਥੋਂ ਦੀ ਸਾਡੇ ਕੋਲ ਮੌਜੂਦਾ ਸਾਰੀਆਂ ਵੀਡੀਓ ਹੈਗੀਆਂ। ਉੱਥੇ ਜੇ ਰਾਹਗੀਰ ਜਿਹੜੇ ਸਾਡੇ ਕੋਲ ਮੌਜੂਦਾ ਗਵਾਹ ਹੈਗੇ ਨੇ, ਜਿਨ੍ਹਾਂ ਨੇ ਇਹ ਚੀਜ਼ ਵੇਖੀ ਹੈ ਜੀ।
ਅੱਛਾ, ਤੇ ਹੁਣ ਕਿੰਨੇ ਜਣੇ ਜ਼ਖਮੀ ਹੋਏ ਨੇ ਜਿਹੜੇ ਸੱਟਾਂ ਲੱਗੀਆਂ ਤੁਹਾਨੂੰ?
ਅਸੀਂ ਵੀ ਕੋਈ ਮੇਰੇ ਸੱਟ ਲੱਗੀ ਹੈ, ਗੰਡਾਸੀ ਮੇਰੇ ਵੱਜੀ ਹੈ ਜੀ, ਆ ਇੱਥੇ ਵੱਜੀ ਹੈ, ਤੇ ਅਰਸ਼ਦੀਪ ਦੇ ਵੱਜੀ ਹੈ ਜੀ। ਉਹਦੇ ਵੀ ਗੰਡਾਸੀ ਜਿਹੜੀ ਗੰਡਾਸੀ ਦੀ ਤਰ੍ਹਾਂ ਸੀਗਾ ਜਿਹੜਾ ਵੇਖਿਆ, ਉਹ ਉਹਦੇ ਹੱਥ ਵਿੱਚ ਸੀਗਾ ਸੁਖਵਿੰਦਰ ਸਿੰਘ ਦੇ, ਤੇ ਗੁਰਮੀਤ ਸਿੰਘ ਦਾ ਵੀ ਵੇਖਿਆ ਜੀ। ਇਹਨਾਂ ਨੇ ਸਾਨੂੰ ਜਿਹੜੀਆਂ ਸੱਟਾਂ ਮਾਰੀਆਂ।
ਬਿਲਕੁਲ, ਉਹਨਾਂ ਜਿਹੜਾ ਇਨਸਾਫ ਮਿਲਣਾ ਚਾਹੀਦਾ, ਪੁਲਿਸ ਨੂੰ ਜਾਂਚ ਕਰਨੀ ਚਾਹੀਦੀ
ਅਸੀਂ ਕਹਿੰਦੇ ਜੀ ਇਨਕੁਆਰੀ ਹੋਵੇ, ਸਾਫ਼ ਸੁਥਰੀ ਗੱਲ ਹੋਵੇ, ਨਿਆਇਕ ਗੱਲ ਹੋਵੇ, ਜਾਂਚ ਕਿਸੇ ਚੰਗੇ ਅਵਲ ਅਫਸਰ ਤੋਂ ਜਾਂਚ ਹੋਵੇ, ਇਨਕੁਆਰੀ ਹੋਵੇ। ਹਰ ਤਰ੍ਹਾਂ ਦੀ ਵੀਡੀਓ ਵੀ ਪਹਿਲਾਂ 2 ਦਿਨ ਪਹਿਲਾਂ ਉਹ ਵੀ ਸਾਡੇ ਕੋਲ ਵੀਡੀਓ ਮੌਜੂਦ ਹੈ, ਸਾਰੇ ਪਿੰਡ ਨੇ ਵੇਖੀ ਹੈ ਜੀ। ਵੀਡੀਓ ਵਾਇਰਲ ਵੀ ਹੋਈ ਹੈ ਕਿ ਬੱਚੇ ਦੇ ਗਲ ਪੈ ਰਿਹਾ ਸੁਖਵਿੰਦਰ ਸਿੰਘ ਦੋਸ਼ੀ ਬੜਾ, ਉਹਦੇ ਤੇ ਵੀ ਉਸ ਵਕਤ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਅੱਜ ਉਹਨਾਂ ਨੇ ਘਰ ਚ ਆ ਕੇ, ਠੀਕ ਹੈ ਜੀ, ਚੱਲ ਕੇ ਜਾਨਲੇਵਾ ਹਮਲਾ ਕੀਤਾ।
ਔਰ ਪੜਤਾਲ ਹੋਣੀ ਚਾਹੀਦੀ।
ਹਾਂਜੀ, ਹਾਂ ਬਿਲਕੁਲ, ਕਿਸੇ ਅਵਲ ਅਫਸਰ ਦੀ ਪੜਤਾਲ ਹੋਣੀ ਚਾਹੀਦੀ, ਇਨਕੁਆਰੀ ਹੋਣੀ ਚਾਹੀਦੀ ਹੈ, ਠੀਕ ਹੈ ਜੀ।
ਪੜਤਾਲ ਹੋਣੀ ਚਾਹੀਦੀ।
ਡੂੰਘਾ ਅਧਿਐਨ ਕਰਨ ਤੋਂ ਬਾਅਦ ਜਿਹੜੇ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ।